ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਈਆਂ ਨੇ ਮੇਥੇ ਦੀਆਂ ਪਿੰਨੀਆਂ, ਮੇਥੇ ਤੇ ਆਟੇ ਦੀਆਂ, ਤੇ ਬਹੁਤ ਟੇਸਟੀ ਬਣਦੀਆਂ ਨੇ। ਤੇ ਇਹ ਹੁਣ ਤੁਹਾਨੂੰ ਆਪਾਂ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦੀਆਂ ਨੇ।
ਮੇਥੇ ਦੀਆਂ ਪਿੰਨੀਆਂ ਬਣਾਉਣ ਲਈ ਜੀ ਇਹ ਆਪਾਂ ਲਿਆ ਸੀ ਜੀ ਮੇਥਾ, ਤੇ ਇਹ ਜਿਹੜਾ ਆਪਾਂ ਮੇਥਾ ਏ ਤੇ ਇਹਨੂੰ ਆਪਾਂ ਰਾਤ ਨੂੰ ਪਾਈਆ ਮੇਥਾ ਲਿਆ ਏ ਜੀ। ਜਿੱਦਾਂ 2 ਕਿਲੋ ਆਪਾਂ ਆਟਾ ਲੈਣਾ ਕਣਕ ਦਾ ਤੇ ਉਹਦੇ ਵਿੱਚ ਪਾਈਆ ਮੇਥਾ ਬਹੁਤ ਏ, ਜਿੱਦਾਂ 250 ਗ੍ਰਾਮ। ਤੇ ਇਹ ਆਪਾਂ ਪਾਈਆ ਮੇਥੇ ਨੂੰ ਰਾਤ ਨੂੰ ਅੱਧਾ ਕਿਲੋ ਕੱਚੇ ਦੁੱਧ ਵਿੱਚ ਭਿਉਂ ਕੇ ਰੱਖ ਦਿੱਤਾ ਸੀਗਾ। ਤੇ ਇਹ ਤੁਹਾਨੂੰ ਐਦਾਂ ਬਾਜ਼ਾਰ 'ਚੋਂ ਇਹਦਾ ਪੀਸਿਆ ਹੋਇਆ ਵੀ ਮਿਲ ਜੇਗਾ, ਤੇ ਜੇ ਤੁਸੀਂ ਪੀਸਣਾ ਚਾਹੁੰਦੇ ਹੋ ਆਪ ਘਰ ਲਿਆ ਕੇ ਤੇ ਆਪ ਵੀ ਮਿਕਸੀ 'ਚ ਪੀਸ ਸਕਦੇ ਹੋ। ਤੇ ਇਹ ਮੇਥੇ ਨੂੰ ਦੁੱਧ ਵਿੱਚ ਭਿਓ ਕੇ ਆਪਾਂ ਇਸ ਲਈ ਰੱਖਦੇ ਹਾਂ ਕਿਉਂਕਿ ਜਿਹੜੀ ਇਹਦੀ ਕਿੜਤਣ ਹੁੰਦੀ ਹੈ ਨਾ, ਇਹਦਾ ਕੌੜਾਪਣ ਹੁੰਦਾ ਏ, ਉਹ ਮੇਥੇ ਦਾ ਜਿਹੜਾ ਦੁੱਧ ਏ ਉਹ ਐਬਜ਼ੋਰਬ ਕਰ ਲੈਂਦਾ ਏ। ਇਸ ਲਈ ਆਪਾਂ ਇਹਨੂੰ ਰਾਤ ਭਰ ਦੁੱਧ 'ਚ ਭਿਗੋ ਕੇ ਰੱਖਦੇ ਹਾਂ। ਤੇ ਹੁਣ ਜੀ ਆਪਾਂ ਇਹ ਸਭ ਤੋਂ ਪਹਿਲਾਂ ਮੇਥੇ ਨੂੰ ਭੁੰਨਾਂਗੇ। ਗੈਸ ਔਨ ਕਰਕੇ ਆਪਾਂ ਕੜਾਹੀ ਹੀ ਰੱਖੀ ਉੱਪਰ ਗੈਸ ਔਨ ਕਰਕੇ। ਤੇ ਹੁਣ ਜੀ ਆਪਾਂ ਜਿਹੜੇ ਆਪਾਂ ਮੇਥੇ ਦੀਆਂ ਪਿੰਨੀਆਂ 2 ਕਿਲੋ ਆਟੇ ਦੀਆਂ ਬਣਾਉਣੀਆਂ ਨੇ, ਇਹਦੇ ਵਾਸਤੇ ਆਪਾਂ ਨੂੰ 3 ਪਾ ਦੇਸੀ ਘਿਓ ਚਾਹੀਦਾ ਹੈ। ਮਤਲਬ ਕਿ 1 ਕਿਲੋ ਵਿੱਚੋਂ 250 ਗ੍ਰਾਮ ਘੱਟ 750 ਗ੍ਰਾਮ ਘਿਓ ਚਾਹੀਦਾ। ਤੇ ਹੁਣ ਜੀ ਆਪਾਂ ਇਹਦੇ ਵਿੱਚ 2 ਚਮਚ ਪਹਿਲਾਂ ਘਿਓ ਪਾ ਕੇ ਤੇ ਜਿਹੜਾ ਆਪਾਂ ਮੇਥਾ ਹੈ ਸਭ ਤੋਂ ਪਹਿਲਾਂ ਮੇਥੇ ਨੂੰ ਭੁੰਨਾਂਗੇ ਜੀ। ਇਹ ਜੀ ਆਪਾਂ 2 ਚਮਚ ਵੱਡੇ ਜਿਹੜਾ ਘਿਓ ਪਾ ਲਿਆ ਏ, ਤੇ ਹੁਣ ਇਹਨੂੰ ਆਪਾਂ ਗਰਮ ਕਰਕੇ ਤੇ ਜਿਹੜਾ ਮੇਥਾ ਏ ਆਪਣਾ ਤੇ ਆਪਾਂ ਮੇਥੇ ਨੂੰ ਭੁੰਨਾਂਗੇ। ਇਹ ਦੇਖੋ ਜੀ, ਆਪਾਂ ਮੇਥਾ ਜਿਹੜਾ ਇਹਦੇ ਵਿੱਚ ਪਾਵਾਂਗੇ ਸਾਰਾ ਐਦਾਂ। ਤੇ ਗੈਸ ਨੂੰ ਆਪਾਂ ਹਜੇ ਸਲੋ ਹੀ ਰੱਖਿਆ ਏ, ਤੇ ਆਪਾਂ ਇਹਨੂੰ ਸਲੋ ਟੂ ਮੀਡੀਅਮ ਗੈਸ ਤੇ ਇਹਨੂੰ ਆਪਾਂ ਭੁੰਨਾਂਗੇ, ਕਿਉਂਕਿ ਜੇ ਆਪਾਂ ਇਹਨੂੰ ਤੇਜ਼ ਗੈਸ ਤੇ ਭੁੰਨ ਲਿਆ ਤੇ ਜਿਹੜਾ ਆਪਣਾ ਮੇਥਾ ਏ ਉਹ ਸੜ ਜਾਏਗਾ ਤੇ ਉਹ ਚੰਗੀ ਤਰ੍ਹਾਂ ਭੁੰਨਿਆ ਨਹੀਂ ਜਾਏਗਾ। ਇਹ ਦੇਖੋ ਜੀ, ਇਹਨੂੰ ਆਪਾਂ ਹਿਲਾਉਂਦੇ ਹੋਏ ਐਦਾਂ ਇਹਨੂੰ ਆਪਾਂ ਭੁੰਨਾਂਗੇ। ਇਹ ਦੇਖੋ ਜੀ, ਆਪਾਂ ਨੂੰ ਇਹ 13-14 ਮਿੰਟ ਹੋ ਗਏ ਨੇ ਮੇਥੇ ਨੂੰ ਆਪਾਂ ਮੀਡੀਅਮ ਗੈਸ ਤੇ ਭੁੰਨ ਰਹੇ ਹਾਂ, ਤੇ ਆਪਾਂ ਹਿਲਾਈ ਜਾ ਰਹੇ ਹਾਂ ਨਾਲ ਦੀ ਨਾਲ ਤਾਂ ਕਿ ਵੀ ਜਿਹੜਾ ਨਾਲ ਨਾ ਲੱਗੇ। ਤੇ ਹੁਣ ਜੀ ਆਪਾਂ ਇਹਨੂੰ 5-7 ਮਿੰਟ ਹੋਰ ਪਕਾਵਾਂਗੇ। ਤੇ ਇਹ ਦੇਖੋ ਜੀ, ਇਹਦਾ ਕਲਰ ਵੀ ਥੋੜਾ ਜਿਹਾ ਚੇਂਜ ਹੋ ਗਿਆ ਏ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਜਿੱਦਾਂ ਬਰਾਊਨ ਬਰਾਊਨ, ਤੇ ਇਹਦੀ ਜਿਹੜੀ ਖੁਸ਼ਬੂ ਵੀ ਆਉਣ ਲੱਗ ਜਾਏਗੀ ਜਦੋਂ ਇਹ ਭੁੰਨਣਾ ਸ਼ੁਰੂ ਹੋ ਜਾਏਗਾ। ਤੇ ਇਹ ਦੇਖੋ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਹੋਰ ਭੁੰਨਾਂਗੇ ਅਜੇ ਥੋੜਾ ਜਿਹਾ, ਕਿਉਂਕਿ ਇਹਦਾ ਜਿਹੜਾ ਕੜਵਾਪਨ ਏ ਪੂਰਾ ਖਤਮ ਹੋ ਜੇ ਤੇ ਪਿੰਨੀਆਂ ਜਦੋਂ ਆਪਾਂ ਖਾਈਏ ਤੇ ਆਪਾਂ ਨੂੰ ਬਿਲਕੁਲ ਵੀ ਕੜਵੀਆਂ ਨਾ ਲੱਗਣ। ਤੇ ਇਹ ਦੇਖੋ ਜੀ, ਐਦਾਂ ਹੀ ਹੋਰ ਇਹਨੂੰ 5-7 ਮਿੰਟ ਹਲੇ ਆਪਾਂ ਭੁੰਨਾਂਗੇ ਹਿਲਾਉਂਦੇ ਹੋਏ।
ਆਪਾਂ ਨੂੰ 20 ਕੁ ਮਿੰਟ ਹੋ ਗਏ ਨੇ ਇਹਨੂੰ ਭੁੰਨਦੇ ਹੋਏ। ਤੇ ਇਹ ਦੇਖੋ ਜਿਹੜਾ ਆਪਣਾ ਮੇਥਾ ਹੈ ਐਦਾਂ ਦਾ ਹੋ ਗਿਆ ਏ, ਤੇ ਇਹਦਾ ਕਲਰ ਵੀ ਚੇਂਜ ਹੋ ਗਿਆ ਬਰਾਊਨ ਬਰਾਊਨ, ਤੇ ਇਹਦੇ ਵਿੱਚੋਂ ਬਹੁਤ ਸੋਹਣੀ ਖੁਸ਼ਬੂ ਆ ਰਹੀ ਏ। ਤੇ ਆਪਣਾ ਮੇਥਾ ਭੁੰਨ ਗਿਆ ਜੀ। ਹੁਣ ਆਪਾਂ ਇਹਨੂੰ ਇੱਕ ਪਲੇਟ 'ਚ ਕੱਢ ਲਾਂਗੇ।
ਇਹ ਦੇਖੋ ਜੀ, ਇਹ ਮੇਥਾ ਆਪਣਾ ਭੁੰਨ ਗਿਆ ਤੇ ਇਹਨੂੰ ਆਪਾਂ ਪਲੇਟ ਵਿੱਚ ਕੱਢ ਲਿਆ ਏ ਜੀ। ਤੇ ਹੁਣ ਆਪਾਂ ਜਿਹੜੇ ਡਰਾਈ ਫਰੂਟ ਨੇ ਉਹਨਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰਾਂਗੇ। ਤੇ ਇਹ ਜੀ ਆਪਾਂ ਲਏ ਨੇ ਆਪਣੀਆਂ ਪਿੰਨੀਆਂ 'ਚ ਪਾਉਣ ਵਾਸਤੇ ਡਰਾਈ ਫਰੂਟਸ। ਇਹ ਲਈਆਂ ਨੇ ਆਪਾਂ ਜੀ ਕਿਸ਼ਮਿਸ਼, ਅਖਰੋਟ, ਬਦਾਮ, ਮੂੰਗਫਲੀ ਤੇ ਸੌਂਫ। ਤੇ ਇਹ ਲਿਆ ਏ ਜੀ ਆਪਾਂ ਜਿਹੜਾ ਸੁੱਕਾ ਨਾਰੀਅਲ ਹੁੰਦਾ ਉਹ ਆਪਾਂ ਕੱਦੂਕਸ਼ ਕਰਕੇ ਲਿਆ ਏ, ਇਹ ਵਾਲਾ। ਤੇ ਤੁਸੀਂ ਡਰਾਈ ਫਰੂਟ ਆਪਣੀ ਮਰਜ਼ੀ ਦੇ ਜਿਹੜੇ ਮਰਜ਼ੀ ਪਾ ਸਕਦੇ ਹੋ, ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਉਹੀ ਪਾ ਸਕਦੇ ਹੋ। ਤੇ ਡਰਾਈ ਫਰੂਟ ਤੁਸੀਂ ਘੱਟ ਵੱਧ ਵੀ ਪਾ ਸਕਦੇ ਹੋ, ਘੱਟ ਮਾਤਰਾ 'ਚ ਵੀ ਪਾ ਸਕਦੇ ਹੋ, ਜੇ ਵੱਧ ਪਾਣਾ ਚਾਹੁੰਦੇ ਹੋ ਤੇ ਵੱਧ ਵੀ ਪਾ ਸਕਦੇ ਹੋ। ਤੇ ਇਹ ਦੇਖੋ ਜੀ, ਉਸੇ ਕੜਾਈ ਦੇ ਵਿੱਚ ਆਪਾਂ ਜੀ 1 ਚਮਚ ਘਿਓ ਪਾਇਆ ਏ। ਤੇ ਇਹ ਦੇਖੋ ਜੀ, ਇਹ ਆਪਣਾ ਘਿਓ ਗਰਮ ਹੋ ਗਿਆ। ਡਰਾਈ ਫਰੂਟ ਜਿਹੜੇ ਨੇ ਆਪਾਂ ਬਦਾਮਾਂ ਨੂੰ ਏਦਾਂ ਕੱਟ ਲਿਆ ਟੁਕੜਿਆਂ 'ਚ, ਇਹ ਪਾਵਾਂਗੇ ਜੀ ਆਪਾਂ ਸਾਰੇ ਇਹਦੇ ਵਿੱਚ। ਤੇ ਹਲਕਾ ਜਿਹਾ ਆਪਾਂ ਇਹਨਾਂ ਨੂੰ ਰੋਸਟ ਕਰਾਂਗੇ, ਆਪਾਂ ਬਹੁਤ ਜ਼ਿਆਦਾ ਨਹੀਂ ਰੋਸਟ ਕਰਨਾ ਹੈਗਾ ਇਹਨਾਂ ਨੂੰ। ਤੇ ਹਲਕਾ ਜਿਹਾ ਆਪਾਂ ਰੋਸਟ ਕਰਕੇ ਇਹਨੂੰ ਤੇ ਕੱਢ ਲਾਂਗੇ। ਆਪਾਂ ਇਹਨੂੰ ਹਲਕਾ ਜਿਹਾ 1 ਮਿੰਟ ਰੋਸਟ ਕਰ ਲਿਆ ਏ। ਤੇ ਹੁਣ ਜਿਹੜਾ ਆਪਾਂ ਨਾਰੀਅਲ ਦਾ ਬੁਰਾਦਾ ਹੈ ਵੀ ਇਹਦੇ 'ਚ ਪਾ ਦਾਂਗੇ ਤੇ ਇਹਨੂੰ ਵੀ ਆਪਾਂ ਹਲਕਾ ਜਿਹਾ ਇਹਦੇ ਨਾਲ ਹੀ ਹੁਣ ਰੋਸਟ ਕਰ ਲਾਂਗੇ। ਏਦਾਂ ਤੁਸੀਂ ਹਿਲਾ ਕੇ ਇਹਨੂੰ ਏਦਾਂ ਆਪਾਂ ਕੱਢ ਲਾਂਗੇ ਇਹਨਾਂ ਨੂੰ, ਕਿਉਂਕਿ ਆਪਾਂ ਇਹਨਾਂ ਨੂੰ ਜ਼ਿਆਦਾ ਨਹੀਂ ਜਲਾਣਾ ਹੈਗਾ, ਇਹਨਾਂ ਨੂੰ ਵੀ ਆਪਾਂ ਸਲੋ ਗੈਸ ਤੇ ਹੀ ਰੋਸਟ ਕਰਨਾ ਹਲਕਾ ਜਿਹਾ। ਏਦਾਂ ਵੀ ਪਾ ਸਕਦੇ ਹੋ ਤੁਸੀਂ, ਜੇ ਕੱਚੇ ਪਾਣੇ ਨੇ ਕੱਚਾ ਵੀ ਪਾ ਸਕਦੇ ਹੋ। ਦੇਖੋ ਜੀ, ਆਪਾਂ 1 ਮਿੰਟ ਹੋਰ ਰੋਸਟ ਕਰ ਲਿਆ, ਮਤਲਬ ਕਿ 1 ਮਿੰਟ ਪਹਿਲਾਂ ਰੋਸਟ ਕੀਤਾ ਸੀ ਸਲੋ ਗੈਸ ਤੇ, ਤੇ 1 ਮਿੰਟ ਆਪਾਂ ਨਾਰੀਅਲ ਦਾ ਬੁਰਾਦਾ ਪਾ ਕੇ ਤੇ ਇਹਨੂੰ ਸਲੋ ਉਹ ਕਰ ਲਿਆ ਏ, ਰੋਸਟ ਕਰ ਲਿਆ। ਤੇ ਇਹ ਵੀ ਹੁਣ ਆਪਾਂ ਜੀ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਆਪਾਂ ਰੋਸਟ ਕਰਕੇ ਆਪਣੇ ਡਰਾਈ ਫਰੂਟ ਵੀ ਇੱਕ ਪਲੇਟ 'ਚ ਐਦਾਂ ਕੱਢ ਲਏ ਨੇ ਜੀ।
ਤੇ ਇਹ ਦੇਖੋ ਜੀ, ਉਸੇ ਕੜਾਈ ਦੇ ਵਿੱਚ ਜੀ ਹੁਣ ਆਪਾਂ ਜਿਹੜਾ ਆਪਣਾ ਘਿਓ ਏ, ਦੇਸੀ ਘਿਓ ਪਾ ਲਿਆ। ਆਪਾਂ ਟੋਟਲ ਆਪਣਾ 3 ਪਾ ਘਿਓ ਆਪਾਂ ਸਿਰਫ ਇਹਦੇ ਵਿੱਚ ਯੂਜ਼ ਕੀਤਾ ਏ। ਤੇ ਥੋੜਾ ਜਿਹਾ ਆਪਾਂ ਡਰਾਈ ਫਰੂਟ ਭੁੰਨੇ ਨੇ, ਥੋੜਾ ਜਿਹਾ ਮੇਥਾ ਭੁੰਨਿਆ ਤੇ ਬਾਕੀ ਘਿਓ ਆਪਾਂ ਇਹਦੇ ਵਿੱਚ ਕੜਾਈ 'ਚ ਪਾ ਲਿਆ। ਤੇ ਆਪਾਂ ਘਿਓ ਨੂੰ ਮੈਲਟ ਹੋਣ ਦੇਵਾਂਗੇ ਹੁਣ। ਤੇ ਇਹ ਜੀ ਆਪਣਾ ਗਾਂ ਦਾ ਘਿਓ ਏ, ਦੇਸੀ ਘਿਓ, ਇਸ ਲਈ ਤੁਹਾਨੂੰ ਪੀਲਾ ਪੀਲਾ ਲੱਗ ਰਿਹਾ ਹੋਏਗਾ। ਤੇ ਇਹਦੇ ਲਈ ਜੀ ਆਪਾਂ ਤੇ ਆਪਣਾ ਘਿਓ ਜਿਹੜਾ ਇਹ ਮੈਲਟ ਹੋ ਰਿਹਾ।
ਆਪਾਂ ਲਿਆ ਏ ਜੀ, ਇਹ ਲਿਆ ਜੀ ਆਪਾਂ 2 ਕਿਲੋ ਕਣਕ ਦਾ ਆਟਾ, ਜਿਹੜਾ ਆਪਾਂ ਘਰ ਰੋਟੀ ਬਣਾਉਂਦੇ ਆ ਉਹ ਵਾਲਾ ਆਟਾ ਲਿਆ ਏ ਆਪਾਂ। ਤੇ ਆਟੇ ਨੂੰ ਆਪਾਂ ਛਾਣ ਲਿਆ ਏ। ਤੇ ਇਹ ਆਪਣਾ 2 ਕਿਲੋ ਆਟਾ, ਜਿੱਦਾਂ 2 ਕਿਲੋ ਆਟੇ ਦੇ ਵਿੱਚ ਪਾਈਆ ਮੇਥਾ ਬਹੁਤ ਹੁੰਦਾ ਏ। ਤੇ ਹੁਣ ਇਹ ਜਿਹੜਾ ਆਟਾ ਏ ਆਪਾਂ ਇਹਨੂੰ ਪਾ ਕੇ ਭੁੰਨਾਂਗੇ।
ਤੇ ਇਹ ਦੇਖੋ ਜੀ, ਇਹ ਆਪਣਾ ਘਿਓ ਜਿਹੜਾ ਇਹ ਮੈਲਟ ਹੋ ਗਿਆ। ਤੇ ਹੁਣ ਜੀ ਆਪਾਂ ਜਿਹੜਾ ਆਟਾ ਏ ਆਪਣਾ ਉਹ ਪਾਵਾਂਗੇ ਇਹਦੇ ਵਿੱਚ ਹੌਲੀ ਹੌਲੀ। ਤੇ ਫਿਰ ਜਿਹੜਾ ਆਪਣਾ ਆਟਾ ਏ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ।
ਤੇ ਇਹ ਦੇਖੋ ਜੀ, ਹੁਣ ਐਦਾਂ ਆਪਾਂ ਇਹਨੂੰ ਹਿਲਾਉਂਦੇ ਹੋਏ ਮੀਡੀਅਮ ਗੈਸ ਤੇ ਜਿਹੜਾ ਆਪਣਾ ਆਟਾ ਏ, ਤੇ ਆਟੇ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜਦੋਂ ਤੱਕ ਇਹ ਬਰਾਊਨ ਨਹੀਂ ਹੁੰਦਾ ਆਟਾ ਆਪਣਾ। ਤੇ ਜਦੋਂ ਇਹ ਬਰਾਊਨ ਹੋਏਗਾ ਤੇ ਜਦੋਂ ਭੁੰਨ ਗਿਆ ਤੇ ਇਹਦੇ ਵਿੱਚੋਂ ਆਪਣੇ ਆਪ ਹੀ ਖੁਸ਼ਬੂ ਆਉਣ ਲੱਗ ਜੇਗੀ। ਤੇ ਆਟੇ ਨੂੰ ਵੀ ਆਪਾਂ ਸਲੋ ਟੂ ਮੀਡੀਅਮ ਗੈਸ ਤੇ ਭੁੰਨਣਾ ਏ, ਕਿਉਂਕਿ ਜੇ ਆਪਾਂ ਜ਼ਿਆਦਾ ਤੇਜ਼ ਗੈਸ ਤੇ ਭੁੰਨ ਲਿਆ ਤਾਂ ਜਿਹੜਾ ਆਪਣਾ ਆਟਾ ਏ ਉਹ ਸੜ ਜਾਏਗਾ ਤੇ ਕੱਚਾ ਰਹਿ ਜਾਏਗਾ। ਤੇ ਇਸ ਲਈ ਹੁਣ ਆਪਾਂ ਇਹਨੂੰ ਹਿਲਾਉਂਦੇ ਹੋਏ ਇੱਦਾਂ ਜੀ ਭੁੰਨਾਂਗੇ।
ਇਹ ਜੀ ਆਪਾਂ ਲਿਆ ਏ 1.5 ਕਿਲੋ ਗੁੜ। ਜਿੱਦਾਂ ਆਪਣਾ 2 ਕਿਲੋ ਆਟਾ ਏ ਤੇ ਇਹਦੇ ਵਿੱਚ ਆਪਾਂ 1.5 ਕਿਲੋ ਗੁੜ ਪਾਵਾਂਗੇ ਤੇ ਇੰਨਾ ਹੀ ਮਿੱਠਾ ਬਹੁਤ ਹੈ। ਜੇ ਤੁਹਾਨੂੰ ਵੱਧ ਪਸੰਦ ਏ ਤੇ ਤੁਸੀਂ ਥੋੜਾ ਜਿਹਾ ਹੋਰ ਪਾ ਸਕਦੇ ਹੋ, ਤੇ ਵੈਸੇ ਤੇ ਇੰਨਾ ਗੁੜ ਜਿਹੜਾ ਏ ਬਿਲਕੁਲ ਪਰਫੈਕਟ ਏ। ਤੇ ਜੇ ਤੁਸੀਂ ਮਿੱਠਾ ਘੱਟ ਪਸੰਦ ਕਰਦੇ ਹੋ ਤਾਂ ਤੁਸੀਂ 1.5 ਕਿਲੋ ਤੋਂ ਥੋੜਾ ਜਿਹਾ ਘੱਟ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਛੋਟੇ ਛੋਟੇ ਟੁਕੜਿਆਂ 'ਚ ਤੋੜ ਲਾਂਗੇ ਗੁੜ ਨੂੰ। ਆਪਾਂ ਜਿਹੜਾ ਗੁੜ ਨੂੰ ਇਹਦਾ ਟੁਕੜਿਆਂ 'ਚ ਤੋੜ ਕੇ ਤੇ ਆਪਾਂ ਇਹਨੂੰ ਗੈਸ ਦੇ ਉੱਪਰ ਰੱਖ ਦਿੱਤਾ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਾਣੀ। ਤੇ ਜਿੱਦਾਂ ਆਪਣਾ 1.5 ਕਿਲੋ ਗੁੜ ਏ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ 3 ਪਾ ਪਾਣੀ, ਮਤਲਬ ਕਿ 750 ਗ੍ਰਾਮ। ਤੇ ਜੇ ਗਲਾਸ ਨਾਲ ਨਾਪੋਗੇ ਤੇ 3 ਗਲਾਸ ਪਾਣੀ। ਤੇ ਇਹਦੇ ਵਿੱਚ ਆਪਾਂ ਇਹ ਨਾਪ ਕੇ ਜੀ 3 ਗਲਾਸ ਪਾਵਾਂਗੇ। ਗੁੜ ਦੇ ਵਿੱਚ ਆਪਾਂ ਅੱਧਾ ਕਿਲੋ ਪਾਣੀ ਪਾਣਾ ਏ ਤੇ 1 ਕਿਲੋ ਗੁੜ ਦੇ ਵਿੱਚ ਆਪਾਂ ਅੱਧਾ ਕਿਲੋ ਪਾਣੀ ਪਾਇਆ, 2 ਗਲਾਸ। ਤੇ 1 ਗਲਾਸ ਜਿੱਦਾਂ ਆਪਣਾ 1.5 ਕਿਲੋ ਗੁੜ ਏ ਤੇ ਜਿਹੜਾ ਅੱਧਾ ਕਿਲੋ ਗੁੜ ਏ ਉਹਦੇ ਵਿੱਚ ਇੱਕ ਗਲਾਸ ਆਪਾਂ ਹੋਰ ਪਾਤਾ ਏ ਜੀ। ਆਪਣਾ 3 ਪਾ ਬਣ ਗਿਆ 750 ਗ੍ਰਾਮ ਪਾਣੀ। ਤੇ ਹੁਣ ਜੀ ਆਪਾਂ ਇਹ ਗੁੜ ਨੂੰ ਮੈਲਟ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਮੈਲਟ ਕਰਕੇ 4 ਤੋਂ 5 ਮਿੰਟ ਪਕਾਵਾਂਗੇ, ਜ਼ਿਆਦਾ ਨਹੀਂ ਪਕਾਵਾਂਗੇ ਆਪਾਂ, ਇਹਦੀ ਚਾਸ਼ਨੀ ਨਹੀਂ ਬਣਾਉਣੀ ਹੈਗੀ। ਇਹ ਦੇਖੋ ਜੀ, ਆਪਾਂ ਨੂੰ 12 ਤੋਂ 13 ਮਿੰਟ ਹੋ ਗਏ ਨੇ ਆਟੇ ਨੂੰ ਭੁੰਨਦੇ ਹੋਏ ਤੇ ਐਦਾਂ ਹੀ ਆਪਾਂ ਇਹਨੂੰ ਅਜੇ ਹੋਰ ਭੁੰਨਾਂਗੇ ਜਦੋਂ ਤੱਕ ਇਹ ਬਰਾਊਨ ਨਹੀਂ ਹੁੰਦਾ। ਤੇ ਐਦਾਂ ਤੁਸੀਂ ਹਿਲਾਈ ਜਾਇਓ ਤਾਂ ਕਿ ਜਿਹੜਾ ਨੀਚੇ ਆਪਣਾ ਆਟਾ ਸੜੇ ਨਾ। ਇਹ ਐਦਾਂ ਚੀਜ਼, ਇਹ ਆਪਾਂ ਨੂੰ ਸਰਦੀਆਂ 'ਚ ਇਹ ਵਾਲੀਆਂ ਪਿੰਨੀਆਂ ਬਣਾ ਕੇ ਜ਼ਰੂਰ ਖਾਣੀਆਂ ਚਾਹੀਦੀਆਂ ਨੇ। ਇਹ ਜਿੱਦਾਂ ਆਪਣੇ ਸਰਦੀਆਂ ਦੇ ਵਿੱਚ ਆਪਾਂ ਨੂੰ ਸਰਦੀਆਂ ਤੋਂ ਬਚਾਉਂਦੇ ਨੇ, ਜਿੱਦਾਂ ਕਮਰ ਦਰਦ, ਹੱਥ ਪੈਰ ਦਰਦ ਹੁੰਦੇ ਨੇ, ਉਹਦੇ ਲਈ ਵੀ ਇਹ ਬਹੁਤ ਵਧੀਆ ਹੁੰਦੀਆਂ ਨੇ। ਤੇ ਆਪਾਂ ਨੂੰ ਇਹ ਤੇ ਐਦਾਂ ਹੀ ਇਹ ਜਿਹੜੀਆਂ ਪਿੰਨੀਆਂ ਆਪਾਂ ਨੂੰ ਸਰਦੀਆਂ 'ਚ ਬਣਾਉਣੀਆਂ ਚਾਹੀਦੀਆਂ ਨੇ, ਜਿੱਦਾਂ ਅਲਸੀ ਦੀਆਂ ਵੀ, ਕੋਈ ਵੀ ਬਣਾ ਲਓ ਤੁਸੀਂ। ਤੇ ਇਹ ਆਪਾਂ ਨੂੰ ਜਿਹੜਾ ਮੇਥਾ ਹੈ ਉਹ ਬਹੁਤ ਵਧੀਆ ਹੈ, ਸਰਦੀਆਂ 'ਚ ਹੁੰਦਾ ਹੈ। ਤੇ ਜਿੱਦਾਂ ਆਪਾਂ ਦੁੱਧ 'ਚ ਭਿਓ ਕੇ ਰੱਖਣੇ ਆ ਮੇਥੇ ਨੂੰ, ਤੇ ਐਦਾਂ ਬਿਲਕੁਲ ਵੀ ਕੜਵੀਆਂ ਨਹੀਂ ਬਣਨਗੀਆਂ ਆਪਣੀਆਂ ਪਿੰਨੀਆਂ। ਤੇ ਐਦਾਂ ਹੀ ਆਪਾਂ ਨੂੰ ਹਿਲਾਉਂਦੇ ਹੋਏ ਆਟੇ ਨੂੰ ਭੁੰਨੀ ਜਾਵਾਂਗੇ, ਐਦਾਂ ਹੋਰ ਭੁੰਨਾਂਗੇ ਹਲੇ। ਇਹ ਦੇਖੋ ਜੀ, ਇਹ ਆਪਣਾ ਗੁੜ ਏ ਜਿਹੜਾ ਇਹ ਮੈਲਟ ਹੋ ਗਿਆ ਹੈ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ 4 ਤੋਂ 5 ਮਿੰਟ ਐਦਾਂ ਹੀ ਇਹਨੂੰ ਪਕਾ ਲਾਂਗੇ। ਤੇ ਜੀ ਬਸ ਇਹਨੂੰ ਆਪਾਂ 4 ਤੋਂ 5 ਮਿੰਟ ਪਕਾਵਾਂਗੇ, ਵੀ ਜਿੱਦਾਂ ਤੇਲ ਹੁੰਦਾ ਚਿਪਚਿਪਾ ਜਿਹਾ, ਬਸ ਉੱਦਾਂ ਦਾ ਕਰਨਾ ਇਹਨੂੰ ਆਪਾਂ, ਜ਼ਿਆਦਾ ਗਾੜਾ ਨਹੀਂ ਕਰਨਾ ਹੈਗਾ। ਜੇ ਆਪਾਂ ਇਹਨੂੰ ਜ਼ਿਆਦਾ ਗਾੜਾ ਜ਼ਿਆਦਾ ਪਕਾ ਲਿਆ ਤੇ ਜਿਹੜੇ ਲੱਡੂ ਆਪਣੇ ਨੇ ਫਿਰ ਉਹ ਜਿਹੜੇ ਹਾਰਡ ਬਣਨਗੇ, ਪਿੰਨੀਆਂ ਆਪਣੀਆਂ ਜਿਹੜੀਆਂ ਹਾਰਡ ਬਣਨਗੀਆਂ। ਇਸ ਲਈ ਆਪਾਂ ਇਹਨੂੰ 4 ਤੋਂ 5 ਮਿੰਟ ਪਕਾਵਾਂਗੇ ਬਸ।
ਇਹ ਦੇਖੋ ਜੀ, ਇਹ ਆਪਾਂ 5 ਕੁ ਮਿੰਟ ਪਕਾ ਲਿਆ ਏ ਇਹਨੂੰ ਆਪਾਂ, ਤੇ ਗੈਸ ਨੂੰ ਆਪਾਂ ਆਫ ਕਰਤਾ ਏ। ਤੇ ਐਦਾਂ ਤੁਸੀਂ ਹੱਥ ਲਗਾ ਕੇ ਦੇਖ ਸਕਦੇ ਹੋ, ਐਦਾਂ ਹਲਕਾ ਜਿਹਾ ਜਿੱਦਾਂ ਆਪਾਂ ਨੂੰ ਐਦਾਂ ਚਿਪਚਿਪਾ ਜਿਹਾ ਲੱਗਣਾ ਚਾਹੀਦਾ, ਜਿੱਦਾਂ ਆਪਣਾ ਤੇਲ ਹੁੰਦਾ ਏ, ਜਿੱਦਾਂ ਤੇਲ ਆਪਾਂ ਨੂੰ ਚਿਪਚਿਪਾ ਜਿਹਾ ਲੱਗਦਾ ਏ। ਤੇ ਇੰਨਾ ਕੁ ਆਪਾਂ ਇਹਨੂੰ ਪਕਾਵਾਂਗੇ। ਤੇ ਇਹ ਵੀ ਆਪਾਂ ਗੈਸ ਆਫ ਕਰਤਾ। ਤੇ ਹੁਣ ਜੀ ਆਪਾਂ ਇਹਨੂੰ ਢੱਕ ਦਾਂਗੇ। ਇਹ ਦੇਖੋ ਜੀ, ਇਹ ਆਪਾਂ ਨੂੰ ਅੱਧਾ ਘੰਟਾ ਹੋ ਗਿਆ, 30 ਮਿੰਟ ਹੋ ਗਏ ਨੇ ਆਪਾਂ ਆਟੇ ਨੂੰ ਭੁੰਨਦੇ ਹੋਏ, ਤੇ ਜਿਹੜਾ ਆਪਣਾ ਆਟਾ ਏ ਭੁੰਨ ਗਿਆ ਚੰਗੀ ਤਰ੍ਹਾਂ। ਇਹ ਦੇਖੋ ਜੀ, ਇਹਦਾ ਕਲਰ ਵੀ ਚੇਂਜ ਹੋ ਗਿਆ ਤੇ ਇਹਦੇ ਵਿੱਚੋਂ ਖੁਸ਼ਬੂ ਵੀ ਆਉਣ ਲੱਗ ਗਈ ਆਟੇ ਦੇ ਵਿੱਚੋਂ, ਕਿਉਂਕਿ ਜੇ ਆਪਾਂ ਆਟਾ ਚੰਗੀ ਤਰ੍ਹਾਂ ਨਹੀਂ ਭੁੰਨਾਂਗੇ ਤੇ ਜਿੱਦਾਂ ਆਪਾਂ ਨੂੰ ਫਿਰ ਆਟਾ ਕੱਚਾ ਕੱਚਾ, ਆਪਣੀਆਂ ਜਿਹੜੀਆਂ ਪਿੰਨੀਆਂ ਨੇ ਸਵਾਦ ਨਹੀਂ ਬਣਨਗੀਆਂ। ਤੇ ਐਦਾਂ ਹੁਣ ਆਪਾਂ ਆਟਾ ਆਪਣਾ ਚੰਗੀ ਤਰ੍ਹਾਂ ਭੁੰਨ ਗਿਆ ਜੀ, ਤੇ ਹੁਣ ਆਪਾਂ ਗੈਸ ਨੂੰ ਆਫ ਕਰ ਦਾਂਗੇ ਜੀ। ਤੇ ਇਹ ਦੇਖੋ ਜੀ, ਹੁਣ ਆਪਾਂ ਕੜਾਈ ਆਪਣੀ ਗੈਸ ਤੋਂ ਨੀਚੇ ਰੱਖ ਲਈ ਆਪਾਂ, ਤੇ ਹੁਣ ਜਿਹੜਾ ਇਹ ਮੇਥਾ ਆਪਾਂ ਭੁੰਨ ਕੇ ਰੱਖਿਆ ਸੀ ਉਹ ਪਾਵਾਂਗੇ ਇਹਦੇ ਵਿੱਚ। ਤੇ ਇਹ ਜੀ ਆਪਣੇ ਜਿਹੜੇ ਡਰਾਈ ਫਰੂਟ ਨੇ ਰੋਸਟ ਕਰਕੇ ਰੱਖੇ ਸੀ ਆਪਾਂ, ਉਹ ਪਾਵਾਂਗੇ। ਤੇ ਇਹ ਦੇਖੋ ਜੀ, ਐਦਾਂ ਇਹਨੂੰ ਆਪਾਂ ਹਲਕਾ ਜਿਹਾ ਐਦਾਂ ਮਿਕਸ ਕਰਾਂਗੇ। ਹੁਣ ਜੀ ਆਪਾਂ ਜਿਹੜੀ ਆਪਣੀ ਚਾਸ਼ਨੀ ਬਣਾ ਕੇ ਰੱਖੀ ਏ ਉਹ ਪਾਵਾਂਗੇ ਆਪਾਂ ਇਹਦੇ ਵਿੱਚ। ਤੇ ਜਿਹੜੀ ਚਾਸ਼ਨੀ ਏ ਉਹਨੂੰ ਆਪਾਂ ਛਾਣ ਕੇ ਪਾਵਾਂਗੇ, ਤਾਂ ਕਿ ਕਈ ਵਾਰ ਗੁੜ ਦੇ ਨੀਚੇ ਜਿੱਦਾਂ ਕੋਈ ਕੱਖ ਵਗੈਰਾ ਕੁਝ ਹੁੰਦਾ ਏ ਤੇ ਉਹ ਨਿਕਲ ਜਾਂਦਾ ਏ। ਤੇ ਇਹ ਦੇਖੋ ਜੀ, ਇੱਦਾਂ ਆਪਾਂ ਛਾਨਣੀ ਦੇ ਨਾਲ ਛਾਣ ਕੇ ਤੇ ਜਿਹੜੀ ਆਪਣੀ ਚਾਸ਼ਨੀ ਹੈ ਸਾਰੀ ਆਪਾਂ ਇਹਦੇ ਵਿੱਚ ਪਾਵਾਂਗੇ।
ਇਹ ਦੇਖੋ ਜੀ, ਇਹ ਆਪਾਂ ਆਪਣੀ ਚਾਸ਼ਨੀ ਜਿਹੜੀ ਛਾਣ ਕੇ ਪਾ ਲਈ ਏ। ਤੇ ਹੁਣ ਜੀ ਆਪਾਂ ਇਹਨੂੰ ਕਰਾਂਗੇ ਮਿਕਸ।
ਤੇ ਇਹ ਦੇਖੋ ਜੀ, ਹੁਣ ਆਪਾਂ ਇਹ ਗਰਮ ਗਰਮ ਨੂੰ ਹੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਾਂਗੇ ਐਦਾਂ, ਕਿਉਂਕਿ ਅਜੇ ਤੇ ਇਹ ਬਹੁਤ ਜ਼ਿਆਦਾ ਗਰਮ ਏ ਤੇ ਆਪਣਾ ਜਿਹੜਾ ਹੱਥ ਨਹੀਂ ਲੱਗੇਗਾ। ਇਸ ਲਈ ਪਹਿਲਾਂ ਆਪਾਂ ਇਹਨੂੰ ਐਦਾਂ ਕੜਛੀ ਦੇ ਨਾਲ ਐਦਾਂ ਮਿਕਸ ਕਰਾਂਗੇ। ਫਿਰ ਜਦੋਂ ਇਹ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ, ਫਿਰ ਉਦੋਂ ਆਪਾਂ ਇਹਦੀਆਂ ਪਿੰਨੀਆਂ ਬਣਾਵਾਂਗੇ ਤੇ ਉਦੋਂ ਥੋੜ੍ਹਾ ਜਿਹਾ ਹੱਥ ਨਾਲ ਵੀ ਮਿਕਸ ਕਰ ਲਾਂਗੇ। ਤੇ ਇਹ ਦੇਖੋ ਜੀ, ਐਦਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਇਹ ਦੇਖੋ ਜੀ, ਐਦਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਚਾਸ਼ਨੀ ਨੂੰ, ਡਰਾਈ ਫਰੂਟ ਨੂੰ, ਮੇਥੇ ਨੂੰ, ਸਾਰੇ ਨੂੰ ਮਿਕਸ ਕਰ ਲਿਆ ਇਹਦੇ ਵਿੱਚ। ਇਹ ਦੇਖੋ, ਐਦਾਂ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲਓ। ਤੇ ਬਸ ਜਦੋਂ ਐਦਾਂ ਹੱਥ ਲਗਾ ਕੇ ਦੇਖ ਲਓ, ਜਦੋਂ ਆਪਣਾ ਹੱਥ ਲੱਗਣ ਲੱਗ ਗਿਆ ਤੇ ਉਦੋਂ ਆਪਾਂ ਇਹਦੀਆਂ ਪਿੰਨੀਆਂ ਬਣਾਵਾਂਗੇ ਜੀ। ਅਜੇ ਇਹ ਥੋੜ੍ਹਾ ਜਿਹਾ ਗਰਮ ਏ ਤੇ ਇਹਨੂੰ ਆਪਾਂ ਐਦਾਂ ਹੀ ਮਿਕਸ ਕਰ ਲਿਆ ਏ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ ਐਦਾਂ ਹਿਲਾ ਹਿਲਾ ਕੇ, ਤੇ ਐਦਾਂ ਨਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ ਤੇ ਨਾਲੇ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ, ਤੇ ਫਿਰ ਆਪਾਂ ਇਹਦੀਆਂ ਪਿੰਨੀਆਂ ਬਣਾਵਾਂਗੇ। ਇਹ ਦੇਖੋ ਜੀ, ਇਹ ਆਪਾਂ ਐਦਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਏ ਜੀ। ਤੇ ਇਹ ਦੇਖੋ, ਜਿੱਦਾਂ ਆਪਣਾ ਹੱਥ ਲੱਗ ਰਿਹਾ ਏ ਐਦਾਂ। ਤੇ ਹੁਣ ਆਪਾਂ ਇਹਦੀਆਂ ਜੀ ਪਿੰਨੀਆਂ ਬਣਾਵਾਂਗੇ। ਤੇ ਇਹ ਦੇਖੋ ਐਦਾਂ ਆਪਾਂ, ਤੇ ਬਾਕੀ ਪਿੰਨੀਆਂ ਜਿਹੜੀਆਂ ਤੁਸੀਂ ਆਪਣੇ ਹਿਸਾਬ ਨਾਲ ਵੱਡੀਆਂ ਛੋਟੀਆਂ ਬਣਾ ਸਕਦੇ ਹੋ, ਜਿੱਦਾਂ ਤੁਹਾਨੂੰ ਠੀਕ ਲੱਗਦਾ।
ਇਹ ਦੇਖੋ ਜੀ, ਐਦਾਂ ਆਪਾਂ ਬਣਾ ਲਾਂਗੇ ਪਿੰਨੀਆਂ ਆਪਣੀਆਂ। ਆਪਾਂ ਤੁਹਾਨੂੰ ਇੱਕ ਹੋਰ ਬਣਾ ਕੇ ਦਿਖਾਉਂਦੇ ਆ। ਇਹ ਦੇਖੋ ਜੀ, ਐਦਾਂ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਣ ਜਾਂਦੀਆਂ ਨੇ। ਸਿਰਫ ਆਪਾਂ ਨੂੰ ਉਹੀ ਜਿਹੜਾ ਆਟਾ ਵਗੈਰਾ ਭੁੰਨਣ ਤੇ ਟਾਈਮ ਲੱਗਦਾ ਏ। ਇਹ ਦੇਖੋ ਜੀ, ਐਦਾਂ ਆਪਾਂ ਸਾਰੀਆਂ ਆਪਣੀਆਂ ਬਣਾ ਲਾਂਗੇ। ਇਹ ਦੇਖੋ ਜੀ, ਜਿੱਦਾਂ ਆਪਾਂ ਬਣਾਈਆਂ ਨੇ, ਐਡੀਆਂ ਐਡੀਆਂ ਪਿੰਨੀਆਂ ਆਪਾਂ ਸਾਰੀਆਂ ਬਣਾ ਲਾਂਗੇ।
ਇਹ ਦੇਖੋ ਜੀ, ਇਹ ਆਪਣੀਆਂ ਪਿੰਨੀਆਂ ਬਣ ਕੇ ਤਿਆਰ ਨੇ ਜੀ ਤੇ ਬਹੁਤ ਟੇਸਟੀ ਬਣਦੀਆਂ ਨੇ ਤੇ ਇਹ ਬਿਲਕੁਲ ਵੀ ਕੜਵੀਆਂ ਨਹੀਂ ਬਣੀਆਂ ਹੈਗੀਆਂ ਤੇ ਬਣਾ ਕੇ ਜ਼ਰੂਰ ਦੇਖਿਓ ਜੇ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।